ਪਠਾਨਕੋਟ ਨਗਰ ਕੌਂਸਲ ਨੂੰ nagar nigam ਵਿੱਚ ਤਬਦੀਲ ਹੋਏ 3 ਸਾਲ ਤੋਂ ਜ਼ਿਆਦਾ ਦਾ ਸਮਾਂ ਬੀਤ ਚੁੱਕਿਆ ਹੈ, ਪਰ ਬਾਵਜੂਦ ਇਸ ਦੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੇ ਲਈ ਅੱਜ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਸ਼ਹਿਰ ਦੇ ਇਲਾਕੇ ਰਾਮਪੁਰਾ ਵਿਖੇ, ਜਿੱਥੇ ਪਿਛਲੇ 5 ਦਿਨ ਤੋਂ tubewell ਦੀ ਮੋਟਰ ਖਰਾਬ ਹੋਣ ਦੀ ਵਜ੍ਹਾ ਕਰਕੇ ਲੋਕਾਂ ਨੂੰ ਪਰੇਸ਼ਾਨੀ ਝੇਲਣੀ ਪੈ ਰਹੀ ਹੈ ਅਤੇ ਲੋਕ ਰੋਜ਼ਮਰਰਾ ਦੇ ਕੰਮਾਂ ਲਈ ਮੰਦਰ ਜਾਂ ਫਿਰ ਪਾਣੀ ਦੇ ਟੈਂਕਰਾਂ ਤੋਂ ਪਾਣੀ ਲੈ ਰਹੇ ਨੇ। ਪਿਛਲੇ 5 ਦਿਨ ਤੋਂ ਪਾਣੀ ਦੀ ਪਰੇਸ਼ਾਨੀ ਝੇਲ ਰਹੇ ਸਥਾਨਕ ਲੋਕਾਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ 5 ਦਿਨ ਤੋਂ ਮੁਹੱਲੇ ਦੇ tubewell ਦੀ ਮੋਟਰ ਖਰਾਬ ਹੈ। nagar nigam ਨੂੰ ਇਸ ਸੰਬੰਧੀ ਸ਼ਿਕਾਇਤ ਦੇਣ ਦੇ ਬਾਵਜੂਦ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਲੋਕਾਂ ਨੇ ਦੱਸਿਆ ਕਿ ਪਾਣੀ ਦੀ ਪਰੇਸ਼ਾਨੀ ਦੀ ਵਜ੍ਹਾ ਕਰਕੇ ਘਰਾਂ ਵਿੱਚ ਛੋਟੇ-ਛੋਟੇ ਕੰਮ ਕਰਨ ਲਈ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਭਈਆ 4 ਦਿਨ 5 ਦਿਨ ਹੋ ਗਿਆ ਇੱਥੇ ਪਾਣੀ ਨਹੀਂ ਆਇਆ ਕਰਦਾ। ਹਰ ਮਹੀਨੇ ਸਾਡੇ ਇੱਥੇ ਇਹੀ ਸਮੱਸਿਆ ਪਾਣੀ ਦੀ ਕਿ ਪਾਣੀ ਨਹੀਂ ਆਉਂਦਾ ਹੈਗਾ। ਕਿੰਨੀ ਕੁ ਵਾਰੀ ਅਸੀਂ ਜਾ ਕੇ ਕਹਿਣਾ ਵੀ ਸਾਨੂੰ ਉਹ ਕਰੋ, ਪਾਣੀ ਦੇਵੋ। ਇੱਧਰ ਸਾਡੇ ਇੱਕ ਨਵਾਂ tubewell ਲੱਗਿਆ ਹੋਇਆ ਇਹ ਸਰਕਾਰੀ ਸਕੂਲ ਦੇ, ਉਹਦਾ ਵੀ ਸਾਨੂੰ ਸਪਲਾਈ ਨਹੀਂ ਦਿੱਤੀ ਗਈ ਦੀ ਹਾਲੇ ਤੱਕ। ਨਵਾਂ tubewell ਆ, ਉਹਦਾ ਪਾਣੀ ਜੇ ਆਂਦਾ ਤਾਂ ਸਾਡੇ ਘਰਾਂ ਤੱਕ ਨਹੀਂ ਪੁੱਜ ਰਿਹਾ ਹੈਗਾ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਸਰਦੀਆਂ 'ਚ ਇਹ ਹਾਲਾਤ ਹੈਗੇ ਆ ਤੇ ਗਰਮੀਆਂ 'ਚ ਅਸੀਂ ਕੀ ਕਰਾਂਗੇ? ਫਿਰ ਅਸੀਂ ਆਪਣੇ ਮਕਾਨ ਵੇਚ ਕੇ ਇੱਥੋਂ ਚੱਲ ਜਾਈਏ। ਤੇ ਫਿਰ ਮੇਰੀ ਮੇਅਰ ਸਾਹਿਬ ਅੱਗੇ ਇਹੀ ਉਹ ਹੈ ਰਿਕੁਐਸਟ ਆ ਵੀ ਸਾਨੂੰ ਫੰਡ ਦੇ ਦਿਓ, ਅਸੀਂ ਆਪਣੇ ਆਪਣੇ ਮਕਾਨ ਵੇਚੀਏ ਇੱਥੋਂ ਤੇ ਕਿਤੇ ਹੋਰ ਚਲੇ ਜਾਈਏ, ਕਿਉਂਕਿ ਸਾਡਾ ਤਾਂ ਹੱਲ ਹੋਣਾ ਨਹੀਂ। ਤੇ ਜੇ ਇਹ tubewell ਆ, ਇਹ tubewell ਤਾਂ ਖੰਡਰ ਹੋ ਚੁੱਕਿਆ, ਉੱਪਰੋਂ ਲੈਂਟਰ ਡਿੱਗਦਾ ਨਾ, ਤੇ ਇਹਦਾ ਤਾਂ ਚੌਥੇ ਦਿਨ ਦਾ ਇਹੀ ਹਾਲ ਹੈਗਾ। ਗਰਮੀ ਸਰਦੀਆਂ 'ਚ ਇੰਨੀ ਪ੍ਰੋਬਲਮ ਹੈ, ਗਰਮੀਆਂ 'ਚ ਅਸੀਂ ਕੀ ਕਰਾਂਗੇ? ਤੇ ਜਾਂ ਤਾਂ ਫਿਰ ਸਾਨੂੰ ਨਵੀਂ ਮੋਟਰ ਲਵਾ ਕੇ ਦਿੱਤੀ ਜਾਏ। ਮੇਅਰ ਸਾਹਿਬ ਆਣ ਕੇ ਕਹਿ ਦਿੰਦੇ ਆ ਇੱਥੇ ਕਿ ਇਹ ਸਪੇਅਰ ਮੋਟਰਾਂ ਪਈ ਦੀਆਂ, ਪਈ ਦੀਆਂ ਕਿੱਥੇ ਹੈਗੀਆਂ ਉਹ ਸਪੇਅਰ ਮੋਟਰਾਂ ਜਿਹੜੀਆਂ ਇੱਥੇ ਲੱਗਦੀਆਂ ਹੈ ਨਹੀਂ ਆ? ਜਾਂ ਤਾਂ ਫਿਰ ਇਹ tubewell ਬੰਦ ਕਰ ਦਿਓ। ਜੇ tubewell ਇਸ ਤਰ੍ਹਾਂ ਰੱਖਣਾ ਤੇ ਜਿਹੜੇ ਇੱਥੇ ਬੈਠਣਗੇ ਨਾ ਆਣ ਕੇ ਹੁਣ, ਤੇ ਅਸੀਂ ਉਹਨਾਂ ਨੂੰ ਵੀ ਕੁੱਟ ਕੇ ਆਉਣਾ ਉੱਥੇ, ਉਹਨਾਂ ਦਾ ਵੀ ਅਸੀਂ ਛਿੱਤਰ ਖੜਕਾ ਕੇ ਆਉਣਾ। ਤੇ ਅਸੀਂ ਇੱਥੇ tubewell ਬੰਦ ਕਰ ਦੇਣਾ ਤੇ ਚਾਬੀਆਂ ਅਸੀਂ ਲੈਣੀਆਂ, ਅਸੀਂ tubewell ਨਹੀਂ ਚਾਲੂ ਹੋਣ ਦੇਣਾ। ਇਹ ਜੇ ਸਾਨੂੰ ਪਾਣੀ ਨਹੀਂ ਮਿਲਣਾ, ਅਸੀਂ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦੇਣੀ। ਅਸੀਂ ਬਹੁਤ ਦੁਖੀ ਹੋ ਚੁੱਕੇ ਹਾਂ।
ਪਾਣੀ ਭਰ ਕੇ ਲਿਆ ਰਹੇ ਆ ਟੈਂਕ ਤੋਂ, ਉਹ ਵੀ ਨਹੀਂ ਆ ਰਹੇ, ਉੱਥੋਂ ਵੀ ਵਾਰੀ ਨਹੀਂ ਆ ਰਹੀ ਪਾਣੀ ਦੀ। ਇੰਨੀ ਸਮੱਸਿਆ, ਛੋਟੇ ਛੋਟੇ ਬੱਚੇ ਆ, ਤੁਸੀਂ ਦੱਸੋ ਕੀ ਕੀਤਾ ਜਾ ਸਕਦਾ?
ਟੈਂਕਰ ਕੀ ਰੋਜ਼ ਆਉਂਦਾ ਇੱਥੇ?
ਨਹੀਂ, ਰੋਜ਼ ਨਹੀਂ ਆ ਰਿਹਾ ਟੈਂਕਰ, ਰੋਜ਼ ਆਉਂਦਾ ਹੀ ਨਹੀਂ, ਕਦੇ ਕਦੇ ਹੈ ਜੇ ਕਿਤੇ ਆ ਜਾਏ, ਉਹ ਵੀ ਵਾਰੀ ਨਹੀਂ ਆਉਂਦੀ।
ਲੋਕਾਂ ਨੂੰ ਆ ਰਹੀ ਪਰੇਸ਼ਾਨੀ ਦੇ ਚੱਲਦੇ ਜਦ nagar nigam ਦੇ ਮੇਅਰ ਅਨਿਲ ਵਾਸੂਦੇਵਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਮੱਸਿਆ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਜਲਦ ਹੀ ਸਮੱਸਿਆ ਦਾ ਹੱਲ ਕਰਕੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਦਿੱਤਾ ਜਾਵੇਗਾ।
ਇਹ tubewell ਡੈਫੀਨਿਟਲੀ ਅੱਜ ਤੀਸਰਾ ਦਿਨ ਹੈ tubewell ਖਰਾਬ ਹੋਣ ਦਾ, ਉਹ ਅੱਜ ਚੱਲ ਪਏਗਾ ਠੀਕ ਹੋ ਕੇ। ਲੇਕਿਨ ਸਾਡੇ ਕੋਲ ਇੱਕ ਦੂਸਰਾ ਉਹਦੇ ਨਾਲ ਨਵਾਂ ਜਿਹੜਾ tubewell ਲੱਗਾ, ਉਹਦੇ ਨਾਲ ਪਾਣੀ ਦੀ ਸਪਲਾਈ ਪੂਰੇ ਮੁਹੱਲਿਆਂ ਦੇ ਵਿੱਚ ਦਿੱਤੀ ਜਾ ਰਹੀ ਹੈ। ਸਿਰਫ ਇੱਕ ਗਲੀ ਦੇ ਵਿੱਚ ਪਾਣੀ ਦੀ ਸਪਲਾਈ ਜਿੱਥੇ ਨਹੀਂ ਹੋ ਰਹੀ ਸੀ, ਉੱਥੇ ਕੱਲ੍ਹ ਟੈਂਕਰ ਗਿਆ ਸੀ। ਅੱਜ ਕਿਸੇ ਦੀ ਮੰਗ ਨਹੀਂ ਆਈ ਟੈਂਕਰ ਦੀ। ਮੈਂ ਹੁਣੇ ਆਪਣੇ ਪਾਣੀ ਦੇ ਇੰਚਾਰਜ ਕਰਮਚਾਰੀਆਂ ਨੂੰ ਕਿਹਾ ਕਿ ਜਾ ਕੇ ਪਤਾ ਕਰੋ, ਜੇ ਜ਼ਰੂਰਤ ਹੈ ਤੇ 2 ਵਜੇ ਤੱਕ ਤੇ tubewell ਵੀ ਚੱਲ ਪੈਣਾ, ਲੇਕਿਨ ਅਗਰ ਉਸ ਤੋਂ ਪਹਿਲੇ ਵੀ ਜ਼ਰੂਰਤ ਹੈ ਤੇ ਇਮੀਡੀਏਟਲੀ ਜਿਹੜਾ ਪਾਣੀ ਦੇ ਟੈਂਕਰ ਦੀ ਸਪਲਾਈ ਉੱਥੇ ਕੀਤੀ ਜਾਏਗੀ।